ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅਸੀਂ ਚੱਲ ਪਏ ਹਾਂ ਘਰੋਂ, ਪ੍ਰੋਗਰਾਮ ਬਣਾ ਕੇ ਨਿਕਲੇ ਹਾਂ ਕਿ ਅਸੀਂ ਨੈਣਾ ਦੇਵੀ ਦੇ ਦਰਸ਼ਨ ਕਰਕੇ ਆਉਣਾ, ਬਹਾਨੇ ਨਾਲ ਬੱਚੇ ਘੁੰਮੇ ਆਉਣਗੇ। ਤੇ ਮੈਂ ਆਪਣੇ ਹਸਬੈਂਡ ਨਾਲ ਬੈਠੀ ਹਾਂ। ਅਸੀਂ ਪਹੁੰਚੇ ਹਾਂ ਪਰਮੇਸ਼ਰ ਦੁਆਰ। ਬਹੁਤ ਜ਼ਿਆਦਾ ਵਧੀਆ, ਮਤਲਬ ਬਹੁਤ ਵਧੀਆ ਲੱਗਿਆ। ਤੇ ਅਸੀਂ ਗਏ ਹਾਂ ਅੰਦਰ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਲਈ, ਜਿੱਥੇ ਕਿ ਅਸੀਂ ਮਹਾਰਾਜ ਦੇ ਮਤਲਬ ਸਰੂਪ ਦੇ ਦਰਸ਼ਨ ਕੀਤੇ। ਸਾਨੂੰ ਬਹੁਤ ਵਧੀਆ ਲੱਗਿਆ ਦਰਸ਼ਨ ਕਰਕੇ, ਆਨੰਦ ਆਇਆ ਬਹੁਤ ਜ਼ਿਆਦਾ। ਤੇ ਬੱਚਿਆਂ ਨੇ ਫੁੱਲ ਇੰਜੋਏ ਕੀਤਾ, ਇੱਕ ਇੱਕ ਕਰਕੇ ਫੋਟੋ ਖਿਚਵਾਈਆਂ। ਤੇ ਉੱਥੇ ਇੰਜੋਏ ਵੀ ਕਰਨ ਨੂੰ ਬਹੁਤ ਵਧੀਆ ਜਗ੍ਹਾ ਬਣੀ ਹੋਈ ਸੀ ਗੁਰਦੁਆਰੇ ਦੇ ਵਿੱਚ, ਪਰਮੇਸ਼ਰ ਦਵਾਰ ਦੇ ਵਿੱਚ, ਜਿੱਥੇ ਬੱਚਿਆਂ ਨੇ ਵਧੀਆ ਖੂਬ ਮਸਤੀ ਕੀਤੀ। ਤੇ ਅਸੀਂ ਮੇਰੀ ਮੈਂ ਮੇਰੀ ਬੇਟੀ ਨਾਲ ਬਹੁਤ ਜ਼ਿਆਦਾ ਖੁਸ਼ ਸੀ ਤੇ ਫੋਟੋਆਂ ਖਿਚਵਾਈਆਂ। ਬਾਈ ਜੀ ਦੀ ਹਵੇਲੀ ਹੈ ਜਿਹੜੀ, ਅਸੀਂ ਉਹ ਵੀ ਦੇਖੀ ਨਾਲ ਨਾਲ, ਬਹੁਤ ਵਧੀਆ ਲੱਗੀ। ਤੇ ਅਸੀਂ ਚੱਲ ਪਏ ਹਾਂ, ਫਿਰ ਅਸੀਂ ਆ ਗਏ ਪਟਿਆਲੇ। ਪਟਿਆਲੇ ਅਸੀਂ ਮੰਦਿਰ ਦੇ ਵਿੱਚ ਪਹੁੰਚੇ। ਕਾਲੀ ਮਾਤਾ ਦਾ ਮੰਦਿਰ ਹੈ ਜਿਹੜਾ ਬਣਿਆ ਹੋਇਆ, ਬਹੁਤ ਵਧੀਆ ਦੇਖਣ ਵਾਲੀ ਜਗ੍ਹਾ, ਧਾਰਮਿਕ ਸਥਾਨ ਹੈ। ਤੇ ਉੱਥੇ ਅਸੀਂ ਮਾਤਾ ਦੇ ਦਰਸ਼ਨ ਕੀਤੇ ਤੇ ਦਰਸ਼ਨ ਕਰਨ ਤੋਂ ਬਾਅਦ ਸਾਨੂੰ ਬਹੁਤ ਜ਼ਿਆਦਾ ਆਨੰਦ ਆਇਆ, ਮਾਤਾ ਦੇ ਦਰਸ਼ਨ ਕੀਤੇ। ਫਿਰ ਅਸੀਂ ਨੈਣਾ ਦੇਵੀ ਦਾ ਜਿਹੜਾ ਬਲੌਗ ਹੈ ਉਹ ਅੱਗੇ ਦਿਖਾਵਾਂਗੇ।